ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਜਿੰਨਾ ਚੱਲਦਾ ਪਿਆ, ਉਸ ਤੋਂ ਦੁੱਗਣਾ ਸਮਰਥਨ ਉਹਨਾਂ ਨੂੰ ਮਿਲਦਾ ਪਿਆ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜਿੱਥੇ ਸਮਰਥਨ ਹੈ ਉੱਥੇ ਵਿਰੋਧ ਵੀ ਹੈ। ਜਿੱਥੇ ਉਹਨਾਂ ਦੇ ਹੱਕ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਵਿਰੋਧ ਵਿੱਚ ਵੀ ਕੀਤੀਆਂ ਜਾ ਰਹੀਆਂ ਨੇ। ਇਹਦਾ ਇੱਕੋ ਇੱਕ ਐਗਜ਼ਾਮਪਲ ਸਭ ਤੋਂ ਵੱਡਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੇ, ਉਹ ਬਿਕਰਮ ਸਿੰਘ ਮਜੀਠੀਆ ਨੇ, ਵਿਰਸਾ ਸਿੰਘ ਵਲਟੋਹਾ ਨੇ, ਉਹੀ ਲੀਡਰ ਜਿਹੜੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਸਨ, ਹੁਣ ਕੱਟੜ ਦੁਸ਼ਮਣ ਵਾਂਗ ਵਿਰੋਧ ਕਰ ਰਹੇ ਨਜ਼ਰ ਆ ਰਹੇ ਨੇ। ਖੈਰ, ਸਿਰਫ ਇਹੀ ਕੁਝ ਨਹੀਂ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਦੇ ਵਿੱਚ ਲੰਘੇ ਦਿਨ ਇੱਕ ਪਰਚਾ ਵੀ ਦਰਜ ਕਰ ਲਿਆ ਜਾਂਦਾ। ਪਰਚਾ ਦਰਜ ਹੁੰਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਦੇ ਵਿੱਚ। ਉਸ ਪਰਚੇ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ, ਅਣਪਛਾਤਿਆਂ ਦੇ ਖਿਲਾਫ ਪਰਚਾ, ਪਰ ਇਹ ਦਾਅਵਾ ਕੀਤਾ ਗਿਆ ਕਿ ਪਛਾਣ ਕਰਕੇ ਜਲਦ ਤੋਂ ਜਲਦ ਕਾਰਵਾਈ ਕਰ ਦਿੱਤੀ ਜਾਵੇਗੀ। ਪਿੰਡ ਖਾਲੜਾ ਦੇ ਨਜ਼ਦੀਕ ਜਦੋਂ ਪ੍ਰਚਾਰਕ ਮੁਹਿੰਮ ਪਹੁੰਚਦੀ ਹੈ ਤੇ ਉਸ ਦੌਰਾਨ ਲਾਊਡ ਸਪੀਕਰ ਵਰਤੇ ਜਾਂਦੇ ਨੇ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਪਰਮਿਸ਼ਨ ਕਹਿੰਦੇ ਨਹੀਂ ਲਈ ਗਈ ਸੀ ਲਾਊਡ ਸਪੀਕਰਾਂ ਦੀ, ਪਰ ਤਾਂ ਵੀ ਲਾਊਡ ਸਪੀਕਰ ਵਰਤੇ ਗਏ ਤੇ ਜਿਸ ਤੋਂ ਬਾਅਦ ਸ਼ਿਕਾਇਤ ਹੋਈ, ਸ਼ਿਕਾਇਤ ਤੋਂ ਬਾਅਦ ਪਰਚਾ ਜਿਹੜਾ ਉਹ ਦਰਜ ਕਰ ਲਿਆ ਗਿਆ। ਅਣਪਛਾਤਿਆਂ ਦੇ ਪਰਚਾ ਅਜੇ ਤੱਕ, ਉਸ ਤੋਂ ਬਾਅਦ ਕੀ ਪ੍ਰੋਗਰਾਮ ਉਲੀਕਿਆ ਜਾਂਦਾ ਇਹ ਅਜੇ ਤੱਕ ਨਹੀਂ ਦੱਸਿਆ ਗਿਆ। ਫਿਲਹਾਲ ਪ੍ਰਚਾਰ ਜਿਹੜਾ ਉਹ ਪੁਰਜ਼ੋਰ ਚੱਲਦਾ ਪਿਆ, ਪਰ ਪਰਚਾ ਦੂਜੇ ਪਾਸੇ ਦਰਜ ਹੋ ਗਿਆ। ਰੈਲੀ ਦੇ ਵਿੱਚ ਇਹ ਸਭ ਕੁਝ ਹੋਇਆ, ਦੂਜੇ ਪਾਸੇ ਵਿਰੋਧ ਹੋ ਰਿਹਾ ਆ। ਆਮ ਤੌਰ ਦੇ ਉੱਤੇ ਕੋਈ ਵਿਅਕਤੀ ਕਹਿ ਸਕਦਾ ਕਿ ਇਹਨਾਂ ਮਸਲਿਆਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਨੂੰ ਜਾਂ ਫਿਰ ਉਹਨਾਂ ਦੇ ਪ੍ਰਚਾਰ ਨੂੰ ਢਾਸ ਲੱਗ ਸਕਦੀ ਹੈ, ਪਰ ਜੇ ਮੌਜੂਦਾ ਹਾਲਾਤਾਂ ਨੂੰ ਦੇਖੀਏ ਤਾਂ ਇਹ ਪ੍ਰਚਾਰ ਬੇਰੋਕ ਤੁਰਦਾ ਨਜ਼ਰ ਆ ਰਿਹਾ। ਹਾਲਾਂਕਿ ਇਹਦਾ ਅੰਤ ਕਿੱਥੇ ਆਂਦਾ ਆ, ਇਹਦਾ ਨਤੀਜਾ ਕੀ ਨਿਕਲਦਾ, ਉਹ ਚਾਰ ਜੂਨ ਦੀ ਤਰੀਕ ਮਖਸੂਸ ਹੋਈ ਪਈ ਹੈ, ਉਦੋਂ ਪਤਾ ਲੱਗੇਗਾ। ਪਰ ਫਿਲਹਾਲ ਇਹਨਾਂ ਦੋ ਮਸਲਿਆਂ ਨੂੰ ਲੈ ਕੇ ਵਿਵਾਦ ਭਖਿਆ ਹੋਇਆ। ਹਾਲ ਹੀ ਦੇ ਵਿੱਚ ਦੁਬਾਰਾ ਰੋਡ ਸ਼ੋਅ ਹੋਇਆ, ਹਾਲ ਹੀ ਦੇ ਵਿੱਚ ਦੁਬਾਰਾ ਪਰਿਵਾਰ ਸੜਕਾਂ ਦੇ ਉੱਤੇ ਨਿਤਰਿਆ। ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਵੀ ਉੱਥੇ ਹੀ ਮੌਜੂਦ ਸੀ। ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਜਿਸ ਨੂੰ ਜਮਾ ਦੇਖ ਕੇ ਜਮਾ ਐਂ ਲੱਗ ਰਿਹਾ ਸੀ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਆਪ ਪ੍ਰਚਾਰ ਕਰ ਰਿਹਾ। ਜ਼ਰੂਰ ਭਰਾਵਾਂ ਦੀ ਸ਼ਕਲ ਕਹਿੰਦੇ ਰਲਦੀ ਹੁੰਦੀ ਹੈ, ਤਾਂ ਇੱਥੇ ਵੀ ਉਹੀ ਪ੍ਰਤੀਤ ਹੋਇਆ। ਇੱਕ ਝਲਕ ਦੇਖਣ ਤੋਂ ਬਾਅਦ ਐਂ ਪ੍ਰਤੀਤ ਹੁੰਦਾ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਆਪ ਪ੍ਰਚਾਰ ਕਰਦੇ ਪਏ ਨੇ, ਪਰ ਉਹਨਾਂ ਦਾ ਭਰਾ ਪ੍ਰਚਾਰ ਕਰ ਰਿਹਾ ਹੁੰਦਾ। ਔਰ ਇਸ ਰੋਡ ਸ਼ੋਅ ਦੇ ਵਿੱਚ ਕੀ ਹੁੰਦਾ ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਖੋ ਰੋਡ ਸ਼ੋਅ ਦੇ ਵਿੱਚ ਕੀ ਕੁਝ ਹੋਇਆ।
ਪੰਜਾਬ 'ਚ ਮੇਨ ਮੁੱਦਾ ਨਸ਼ਿਆਂ ਦਾ ਵਾ। ਨਸ਼ਿਆਂ ਤੇ ਵੀ ਪਹਿਲਾਂ ਠੱਲ ਪਾਈ ਜਾਊ, ਪੰਜਾਬ ਦੀ ਨੌਜਵਾਨੀ ਬਚਾਈ ਜਾਊ, ਬਾਅਦ 'ਚ ਫਿਰ ਜਿਹੜਾ ਕੋਈ ਕਾਰਜ ਹੋਊ ਵੇਖਿਆ ਜਾਊ।
ਲੋਕਾਂ ਦਾ ਉਤਸ਼ਾਹ ਤੁਹਾਡੇ ਸਾਹਮਣੇ ਹੈ ਜੀ, ਬਹੁਤ ਪਰਮਾਤਮਾ ਦੀ ਕਿਰਪਾ ਵਾ। ਬਿਲਕੁਲ ਲੋਕ ਆਪ ਮੁਹਾਰੇ ਆਏ ਆ, ਮਤਲਬ ਇਹ ਨਹੀਂ ਕੋਈ ਵੀ ਅਸੀਂ ਸੱਦੇ ਆ ਜਿੱਦਾਂ ਬਾਕੀ ਲੀਡਰ ਸੱਦਦੇ ਆ ਜਾਂ ਕੋਈ ਦੇ ਕੇ ਆਪਾਂ ਉਹਨਾਂ ਨੂੰ ਲਾਲਚ ਦੇ ਕੇ, ਇਹ ਲੋਕ ਆਪ ਆਏ ਆ ਤੇ ਭਾਈ ਸਾਹਿਬ ਨੂੰ ਪ੍ਰੇਮ ਕਰਦੇ ਆ, ਸਿੱਖੀ ਨੂੰ ਪ੍ਰੇਮ ਕਰਦੇ ਆ। ਤੇ ਲੋਕਾਂ ਨੂੰ ਜਿਹੜੇ ਵੀ ਮਤਲਬ ਆਪਣੇ ਘੱਟ ਗਿਣਤੀਆਂ ਦੇ ਨਾਲ ਜਿਹੜੇ ਵੀ ਕੋਈ ਧੱਕੇ ਹੁੰਦੇ ਆ ਜਾਂ ਕੋਈ ਨਸ਼ੇ ਦੇ ਮਾਮਲੇ ਲਾ ਲਓ ਜਾਂ ਹੋਰ ਵੀ ਕਈ ਪ੍ਰਕਾਰ ਦੇ ਜਿੱਦਾਂ ਆਪਣੇ ਲੋਕਾਂ ਨੂੰ ਦਬਾਇਆ ਜਾਂਦਾ, ਉਹਦੇ ਨਾਲ ਅਸੀਂ ਖੜਾਂਗੇ, ਡਟ ਕੇ ਖੜਾਂਗੇ ਜੀ।
Subscribe to One India channel and never miss an update.